ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੱਦੇ ਗੁਰੂ ਹੈ। ਜਿੱਦਨੇ ਗੁਰੂ ਹੈ ਭਾਈ ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ بڑے ਗੁਰੂਆਂ ਦਾ ਮਹਾਵੀਰ ਜੀ ਦਾ ਛਡੇ ਗੁਰੂ ਨਾਨਕ ਸਾਹਿਬ ਦਾ بڑے ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਇਹ ਕਾਂਗਰਸ ਪਾਰਟੀ ਨੇ ਪੰਜਾ ਚੁਣਿਆ ਸਦਾ ਹੀ ਮੁਰੂਆ ਕਰਕੇ ਚੁੜਿਆ ਮੈਂ ਅਜੇ ਵੀ ਗੁਰੂਆਂ ਦੇ ਪੰਚੇ ਲਈ ਵੋਟ ਮੰਗਣ ਆਈ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣ ਆਈ ਹੈ ਜਿਨੇ ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਈ ਸੀ ਉਸ ਕਾਂਗਰਸ ਪਾਰਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਜੀ ਸਾਥ ਸੰਗਤ ਤੋਂ ਹਰ ਇੱਕ ਬਨ ਕੇ ਮਾਫੀ ਮੰਗਣਾ ਚਾਹੁੰਦੀ ਹਾਂ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਕੱਲ ਮੇਰੇ ਵੱਲੋਂ ਦਿੱਤੇ ਜਾਣੇ ਅਣਜਾਣੇ ਦੇ ਵਿੱਚ ਬਿਆਨ ਤੋਂ ਠੇਸ ਪਹੁੰਚੀ ਹੈ ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਸੀ ਪਰ ਕਿਤੇ ਨਾ ਕਿਤੇ ਜਾਣੇ ਜਾਣੇ ਚ ਗਲਤੀ ਹੋ ਜਾਂਦੀ ਹੈ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਤੇ ਮੈਨੂੰ ਉਮੀਦ ਹੈ ਕਿ ਸੰਗਤ ਵੀ ਬਖਸ਼ਣਹਾਰ ਇੱਕ ਵਾਰ ਫੇਰ ਸਭ ਤੋਂ ਮਾਫੀ ਮੰਗਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ